Amritsar ਦੇ ਸਵਾਮੀ ਵਿਵੇਕਾਨੰਦ ਨਸ਼ਾ ਛਡਾਊ ਕੇਂਦਰ 'ਚ ਭਰਤੀ ਲੋਕਾਂ ਨੂੰ ਕਾਨੂੰਨੀ ਮਦਦ ਦੇਣ ਦੇ ਮਕਸਦ ਨਾਲ Legal Aid Cell ਸ਼ੁਰੂ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਸੈਸ਼ਨ ਜੱਜ ਨੇ ਦੱਸਿਆ ਕਿ ਲੋਕਾਂ ਦੀ ਸਹੂਲਤ ਅਤੇ ਉਹਨਾਂ ਨੂੰ ਕਾਨੂੰਨੀ case ਦੌਰਾਨ ਆਉਣ ਵਾਲੀਆਂ ਮੁਸ਼ਕਲਾਂ ਦੇ ਹੱਲ ਲਈ ਇਹ ਉਪਰਾਲਾ ਕੀਤਾ ਗਿਆ ਹੈ।
ਅਸੀਂ ਵਿਵੇਕਾਨੰਦ Deaddiction Center, Medical College Amritsar ਵਿਖੇ ਇੱਕ ਅੱਜ ਲੀਗਲ ਏਡ ਕਲੀਨਿਕ ਖੋਲ੍ਹਿਆ ਹੈ, ਜਿਸ ਦੇ ਤਹਿਤ ਹਰ ਮੈਂਟਲੀ ਇਲ ਬੰਦਾ ਲੀਗਲ ਏਡ ਲੈਣ ਦਾ ਹੱਕਦਾਰ ਹੈ, ਜਿਸ 'ਚ ਉਸ ਨੂੰ ਵਕੀਲ ਦਿੱਤਾ ਜਾਏਗਾ, case ਕਰਨ ਦਾ ਖਰਚਾ, case ਡਿਫੈਂਡ ਕਰਨ ਦਾ ਖਰਚਾ ਦਿੱਤਾ ਜਾ ਸਕਦਾ ਹੈ। ਇਸ ਲੀਗਲ ਏਡ ਕਲੀਨਿਕ ਦੇ ਵਿੱਚ ਹਰ ਰੋਜ਼ ਪੈਰਾ ਲੀਗਲ ਵਲੰਟੀਅਰਸ ਬਹਿਣਗੇ, ਜੋ ਮੈਂਟਲੀ ਇਲ ਆਉਂਦੇ ਹਨ ਜਾਂ ਉਹਨਾਂ ਦੇ ਅਟੈਂਡੈਂਟ ਆਉਂਦੇ ਹਨ ਜਾਂ ਉਹਨਾਂ ਦੇ ਗਾਰਡੀਅਨ ਜੋ ਕੋਰਟ 'ਚੋਂ ਅਪੁਆਇੰਟ ਹੋਏ ਹਨ, ਉਹ ਕੋਈ ਲੀਗਲ ਸਲਾਹ ਲੈਣੀ ਚਾਹਣ, ਕੋਈ case ਕਰਨਾ ਚਾਹਣ ਜਾਂ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਲੀਗਲ problem ਹੈ, ਉਹ ਉੱਥੋਂ ਐਡਵਾਈਸ ਲੈ ਸਕਦੇ ਹਨ।
ਇਸ ਦੌਰਾਨ ਉਹਨਾਂ ਕਿਹਾ ਕਿ ਇਹ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਰੋਜ਼ਾਨਾ ਪੈਨਲ ਵਕੀਲ ਇਸ ਕੇਂਦਰ 'ਚ ਆਵੇ ਅਤੇ ਲੋਕਾਂ ਨੂੰ ਕਾਨੂੰਨੀ ਮਦਦ ਦੇਣ 'ਚ ਸਹਾਇਤਾ ਕਰੇ। Amritsar ਤੋਂ ਸੁਮਿਤ ਖੰਨਾ, Jagbani ਟੀਵੀ।